ਹੋਲੀ ਖੇਲੀ ਜਾਂਦੀ ਹੈ, ਉਦੋਂ ਹੋਲਿਕਾ ਦਹਨ ਕੀਤੀ ਜਾਂਦੀ ਹੈ। ਲੇਕਿਨ ਹੋਲਿਕਾ ਦਹਨ ਤਾਂ ਚਲੋ ਜੋ ਹੈ ਚੱਲ ਰਿਹਾ ਹੈ, ਜੋ 6 ਸਾਲ ਪਹਿਲਾਂ ਸ਼੍ਰੀ ਰਾਧਾ ਕ੍ਰਿਸ਼ਨ ਸੇਵਾ ਸਮਿਤੀ ਨੇ ਉਪਰਾਲਾ ਸ਼ੁਰੂ ਕੀਤਾ ਸੀ ਕਿ ਹੋਲੀ ਅਸੀਂ ਰੰਗਾਂ ਦੀ ਹੋਲੀ ਨਹੀਂ ਖੇਡਦੇ, ਅਸੀਂ ਖੇਡਦੇ ਹਾਂ ਫੁੱਲਾਂ ਦੀ ਹੋਲੀ। ਔਰ ਰਾਧਾ ਨਾਮ ਜਪਿਆ ਜਾਂਦਾ ਹੈ, ਸਮਾਗਮ ਕੀਤਾ ਜਾਂਦਾ ਹੈ, ਉਹਦੇ ਵਿੱਚ ਨਾਲ ਨਾਲ ਫੁੱਲਾਂ ਦੀ ਹੋਲੀ ਖੇਲੀ ਜਾਂਦੀ ਹੈ। ਮੇਰੇ ਪੱਤਰਕਾਰ ਭਾਈਚਾਰੇ ਚੋਂ ਲਗਭਗ ਸ਼ਾਇਦ ਸਾਰੇ ਹੀ ਆਏ ਹੋਣਗੇ ਉਸ ਸਮਾਗਮ ਦੇ ਵਿੱਚ, ਔਰ ਦੇਖਣ ਵਾਲਾ ਹੁੰਦਾ ਸਮਾਗਮ ਉਹ। ਇੱਕ ਪਾਸੇ ਭਜਨ ਚੱਲਦੇ ਹੁੰਦੇ ਆ, ਦੂਜੇ ਪਾਸੇ ਫੁੱਲਾਂ ਦੀ ਮਸ਼ੀਨ ਨਾਲ ਰਾਹੀਂ ਤੇ ਹੱਥਾਂ ਨਾਲ ਰਾਹੀਂ ਜਿਹੜੇ ਹੈ ਫੁੱਲਾਂ ਦੀ ਵਰਖਾ ਹੁੰਦੀ ਹੈ। ਸੋ ਇੱਕ ਮਨਮੋਹਕ ਦ੍ਰਿਸ਼ ਜਿਹੜਾ ਹੈ, ਉਹ ਉਸ ਟਾਈਮ ਉੱਥੇ ਬਣ ਜਾਂਦਾ ਹੈ। ਦੋਸਤੋ, ਸਮਾਗਮ ਖਰੀਦਣ ਦੇ ਵਿੱਚ ਬਹੁਤ ਫਰਕ ਹੈ। ਜੇਕਰ ਤੁਹਾਨੂੰ ਕੋਈ ਬੰਦਾ ਲੱਡੂ ਗੋਪਾਲ ਜੀ ਦਿੰਦਾ ਹੈ ਤਾਂ ਉਹਦਾ ਇੱਕ ਅਲੱਗ ਮਹੱਤਵ ਹੈ। ਜੇਕਰ ਤੁਸੀਂ ਕਿਸੇ ਦੁਕਾਨ ਤੋਂ ਖਰੀਦ ਕੇ ਲੈ ਕੇ ਜਾਂਦੇ ਹੋ ਤਾਂ ਉਹਦਾ ਅਲੱਗ ਮਹੱਤਵ ਹੈ। ਸੋ ਇਹ ਸੰਸਥਾਵਾਂ
4, 10-10, 12-12 ਸਾਲ ਬਾਅਦ ਜਿਹਨਾਂ ਲੱਡੂ ਗੋਪਾਲ ਝੋਲੀ ਪਾਏ ਨੇ ਨਾ, ਉਹਨਾਂ ਦੇ ਘਰ
ਮੈਂ ਉਹੀ ਦੱਸ ਰਿਹਾ ਜੀ ਕਿ ਲੱਡੂ ਗੋਪਾਲ ਜੀ ਨੂੰ ਇੱਕ ਦੁਕਾਨ ਤੋਂ ਪੈਸੇ ਦੇ ਕੇ ਖਰੀਦ ਕੇ ਲੈ ਕੇ ਆਣਾ ਤੇ ਲੱਡੂ ਗੋਪਾਲ ਜੀ ਤੁਹਾਡੀ ਝੋਲੀ 'ਚ ਪੈਣੇ, ਇਹਨਾਂ 'ਚ ਫਰਕ ਬਹੁਤ ਹੈ। ਹੁਣ ਫਰਕ ਕਿਵੇਂ ਹੈ? ਐਸੇ ਐਸੇ ਕਈ ਚਮਤਕਾਰ ਦੇਖੇ ਨੇ ਧਾਰਮਿਕ ਸਮਾਗਮਾਂ ਦੇ ਵਿੱਚ ਵੀ, ਚਾਹੇ ਉਹ ਗਣਪਤੀ ਸੇਵਾ ਸੰਘ ਦੇ ਵਿੱਚ ਹੋਣ, ਜਦੋਂ ਲਾਸਟ ਦੇ ਵਿੱਚ ਪੂਜਾ ਤੋਂ ਬਾਅਦ ਫਲ ਪਾਇਆ ਜਾਂਦਾ ਹੈ, ਜਾਂ ਜਦੋਂ ਲੱਡੂ ਗੋਪਾਲ ਜੀ ਪੈਂਦੇ ਨੇ। ਕਈ ਐਸੇ ਘਰਾਂ ਦੇ ਵਿੱਚ ਚਿਰਾਗ ਜਲੇ ਨੇ ਜਿਨ੍ਹਾਂ ਦੇ ਕਈ ਕਈ ਸਾਲ ਤੋਂ ਬੱਚੇ ਨਹੀਂ ਸੀ, ਉਹਨਾਂ ਦੇ ਘਰ ਪੁੱਤ ਨੇ ਦਾਤ ਦਿੱਤੀ, ਧੀ ਨੇ ਦਾਤ ਦਿੱਤੀ। ਸੋ ਇਹ ਇੱਕ ਸ਼ਕਤੀ ਹੈ।
ਕੋਈ ਐਡੀ ਬੜੀ ਸਮਝੀ ਕਾਨਫਰੰਸ ਵੀ ਨਹੀਂ ਹੈ, ਐਡੀ ਬੜੀ ਮੀਟਿੰਗ ਨਹੀਂ ਹੈ, ਇੱਕ ਭਾਈਚਾਰੇ ਦੇ ਤੁਸੀਂ ਸਾਡੇ ਭਰਾ ਹੋ, ਸ਼ਹਿਰ ਵਾਸੀ ਵੀ ਹੋ, ਧਾਰਮਿਕ ਸੰਸਥਾਵਾਂ ਦਾ ਵੀ ਤੁਸੀਂ ਪ੍ਰਤੀਨਿਧਿਤਵ ਕਰਦੇ ਹੋ। ਤੁਹਾਡਾ ਠੀਕ ਹੈ ਡਿਪਾਰਟਮੈਂਟ ਹੈ, ਤੁਹਾਡਾ ਕੰਮ ਹੈ ਲੋਕਾਂ ਤੱਕ ਸਾਡੀ ਗੱਲ ਨੂੰ ਪਹੁੰਚਾਉਣਾ ਪ੍ਰੈਸ ਰਾਹੀਂ, ਮੀਡੀਆ ਰਾਹੀਂ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਅੱਜ ਦਾ ਜਿਹੜਾ ਇਹ ਛੋਟਾ ਜਿਹਾ ਉਪਰਾਲਾ ਹੈ, ਇਹ ਸਾਡੇ ਜਿਹੜੇ 9 ਤਰੀਕ ਦਾ, 9 ਮਾਰਚ ਸੰਡੇ ਵਾਲੇ ਦਿਨ ਹੋਲੀ ਦਾ ਪ੍ਰੋਗਰਾਮ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੰਦਿਰ ਸ੍ਰੀ ਵਿਕਰਮੀ ਸ਼ਿਵਾਲਾ ਦੇ ਵਿੱਚ ਮਨਾਇਆ ਜਾ ਰਿਹਾ ਹੈ, ਬੜੀ ਧੂਮਧਾਮ ਸ਼ਰਧਾ ਨਾਲ। ਇਸ ਤਰ੍ਹਾਂ ਹੀ ਪਹਿਲਾਂ ਚੱਲਦਾ ਰਿਹਾ, ਤੁਹਾਡੇ ਲੋਕਾਂ ਸਾਥ ਨਾਲ, ਸਹਿਯੋਗ ਨਾਲ, ਤੁਹਾਡੇ ਸਾਰਿਆਂ ਦੀ ਇਹਦੇ ਵਿੱਚ ਹਿੱਸੇਦਾਰੀ ਹੁੰਦੀ ਹੈ, ਚਾਹੇ ਉਹ ਕਿਸੇ ਤਰ੍ਹਾਂ ਦੇ ਹੋਵੇ। ਸਾਡੇ ਵਿੱਚ ਪੰਜਾਬ ਕੇਸਰੀ ਤੋਂ ਰਾਜੂ ਜੀ ਹੈ, welcome ਉਹਨਾਂ ਦਾ ਵੀ। ਤਾਂ ਇਹ ਗੱਲ ਹੈ ਵੀ ਤੁਸੀਂ ਸਾਡਾ ਧੁਰਾ ਹੋ, ਸਮਝ ਲਓ ਗੱਲ, ਸਾਡੇ ਭਾਈ ਹੋ ਤੁਸੀਂ, ਸਾਡਾ ਤੁਸੀਂ ਧੁਰਾ ਹੋ। ਮੈਡਮਾਂ ਬੈਠੇ ਸਾਰੇ ਇੱਧਰ, ਸਾਡੇ ਸੰਸਥਾ ਦੇ ਸਾਰੇ, ਮੈਂ ਇਕੱਲੇ ਇਕੱਲੇ ਦੇਖੋ ਆਪਣੀ ਸੰਸਥਾ ਦੇ ਨਾਮ ਉਹਦੇ ਲਿੱਤੇ ਜਾਂਦੇ ਜਿਹਨੂੰ ਕੋਈ ਨਾ ਜਾਣੇ। ਇਹ ਸਾਰੀ ਸਾਡੀ ਜਿਹੜੀ ਸੰਸਥਾ ਦੇ ਧੁਰੇ ਨੇ, ਇੱਥੋਂ ਤੋਂ ਲੈ ਕੇ ਸਾਰੇ ਬੈਠੇ ਨੇ, ਸਾਡੇ ਭਰਾ ਨੇ, ਸਾਡੇ ਤੋਂ ਕੋਈ ਬੜੇ ਨੇ, ਕੋਈ ਛੋਟੇ ਨੇ, ਇਹ ਸਾਰਿਆਂ ਦਾ ਜਿਹੜਾ ਹੈ ਬਰਾਬਰ ਦੀ ਹਿੱਸੇਦਾਰੀ ਹੁੰਦੀ ਹੈ। ਕੋਈ ਬੰਦਾ ਇੱਥੇ ਛੋਟਾ ਬੜਾ ਨਹੀਂ ਹੈਗਾ ਕਿਸੇ ਵੀ ਸੰਸਥਾ 'ਚ। ਸਾਡੇ ਸ਼ਹਿਰ ਦੀ ਜਿੰਨੀ ਵੀ ਧਾਰਮਿਕ ਸੰਸਥਾਵਾਂ ਨੇ, ਕੱਲ ਸ਼ੋਭਾ ਯਾਤਰਾ ਨਿਕਲੀ ਹੈ ਸ਼ਿਵ ਭੋਲੇ ਦੀ, ਹੁਣ ਸਾਡਾ ਜਿਹੜਾ ਹੈ ਸ਼ਨੀ ਮੰਦਿਰ ਸਾਹਮਣੇ ਜਿਹੜਾ ਕਾਂਵੜੀਆਂ ਦਾ ਸ਼ਿਵਰ ਚੱਲਦਾ, ਉਹ ਅਸੀਂ ਉੱਥੋਂ ਆ ਰਹੇ ਹਾਂ 2:30-3 ਵਜੇ, ਉਹ ਚੱਲ ਰਿਹਾ। ਇਸ ਤਰ੍ਹਾਂ ਦੇ ਸਾਡਾ ਛੋਟਾ ਜਿਹਾ ਸ਼ਹਿਰ ਹੈ, ਸਾਨੂੰ ਬੜਾ ਮਾਣ ਹੁੰਦਾ ਆਪਣੇ ਸ਼ਹਿਰ ਤੇ, ਆਪਣੇ ਲੋਕਾਂ ਤੇ, ਤੇ ਅਸੀਂ ਇਸ ਤਰ੍ਹਾਂ ਹੀ ਜੁੜੇ ਰਹੀਏ ਤੇ ਇਸ ਤਰ੍ਹਾਂ ਹੀ ਆਪਣੇ ਆਪ ਨੂੰ ਭਾਈਚਾਰੇ ਨੂੰ ਬਣਾ ਕੇ ਰਹੀਏ, ਸਾਰੀ ਭਾਈਚਾਰਕ ਸਾਂਝ। ਇੱਥੇ ਮੈਂ ਸੰਕੋਚ ਨਹੀਂ ਕਰਦਾ ਕਹਿਣ 'ਚ, ਸਨਾਤਨ ਨਾਲ ਜੁੜਨਾ ਇੱਕ ਬਹੁਤ ਬੜੀ ਗੱਲ ਹੈ। ਧਰਮ ਕੀ ਚੀਜ਼ ਹੈ? ਆਪਣੇ ਆਪ ਨੂੰ ਬਚਾਉਣਾ ਇੱਕ ਧਰਮ ਹੈ। ਕਿਸੇ ਦੀ ਜੀਵ ਸੇਵਾ, ਨਰ ਸੇਵਾ, ਨਾਰਾਇਣ ਸੇਵਾ, ਉਹ ਸਾਡਾ ਧਰਮ ਹੈ। ਧਰਮ ਇਹ ਨਹੀਂ ਹੈ ਵੀ ਕਿਸੇ ਰੱਜੇ ਨੂੰ ਲੜਾਉਣਾ, ਕਿਸੇ ਨੇਤਾ ਨੂੰ ਸਲਾਮ ਬੁਲਾਉਣੀ, ਸਤਿ ਸ੍ਰੀ ਅਕਾਲ ਬੁਲਾਉਣੀ, ਜਾਂ ਕਿਸੇ ਸਰਮਾਏਦਾਰ ਨੂੰ ਵਾਰ-ਵਾਰ ਆਪਾਂ ਰਾਮ ਰਾਮ ਨਮਸਕਾਰ ਬੋਲੇ ਜਾਈਏ। ਧਰਮ ਉਹ ਹੈ ਅਸੀਂ ਹਰ ਇੱਕ ਜ਼ਰੂਰਤਮੰਦ ਬੰਦੇ ਤੱਕ ਪਹੁੰਚੀਏ।
ਵੱਡੇ ਸਾਡੇ ਪ੍ਰਧਾਨ ਜਿਹੜੇ ਲੇਡੀਜ਼ ਪ੍ਰਧਾਨ ਹੈ ਰੇਖਾ ਰਤਨ ਜੀ ਹੈ, ਇਹਨਾਂ ਦੇ ਹਸਬੈਂਡ ਸਾਡੇ ਨਾਲ ਜਿਹੜੇ ਜੈਂਟਸ ਦੇ ਪ੍ਰਧਾਨ ਸੀਗੇ, ਉਹਨਾਂ ਨੇ ਬਹੁਤ ਸੇਵਾ ਕੀਤੀ ਹੈ। ਹੁਣ ਮਹਿਲਾ ਗਰੁੱਪ ਦੇ ਪ੍ਰਧਾਨ ਇਹ ਨੇ। ਵਿਜੇ ਸੂ ਸਾਡੇ ਭੈਣ ਜੀ, ਉਹ ਵਾਈਸ ਪ੍ਰਧਾਨ ਨੇ। ਨੇਗੀ ਸਾਹਿਬ ਸਾਡੇ ਹੈਗੇ ਨੇ ਪ੍ਰਧਾਨ, ਬਾਕੀ ਸਾਰੇ ਬਰਾਬਰ ਬੈਠੇ ਨੇ ਸਾਰੇ ਜਣੇ। ਕਿਰਨ ਬਾਲਾ ਜੀ ਬੈਠੇ ਨੇ ਸਾਡੇ ਨਾਲ ਔਰ ਇਹ ਵੀ ਬਹੁਤ ਸਾਡੇ ਨਾਲ ਸਹਿਯੋਗ ਕਰਦੇ ਨੇ। ਰਾਜ ਮਹਿੰਦਰੋ ਜੀ ਜਿਹੜੇ ਸਾਡੇ ਸਚਿਵ ਨੇ, ਪ੍ਰੈਸ ਸਚਿਵ, ਇਹਨਾਂ ਦਾ ਵੀ ਬਹੁਤ ਯੋਗਦਾਨ ਹੈ। ਹੁਣ ਅਸੀਂ ਅਪੀਲ ਕਰਦਾ ਮੈਂ ਆਪਣਾ ਆਹਲੂਵਾਲੀਆ ਸਾਹਿਬ ਜੀ ਨੂੰ, ਇਹ ਆਪਣੇ ਵੱਲੋਂ ਬਹੁਤ ਸੁਰੀਲੀ ਆਵਾਜ਼ ਦੇ ਵਿੱਚ ਦੋ ਸ਼ਬਦ ਕਹਿਣਗੇ। ਵਾਲੀਆ ਸਾਹਿਬ।
ਦੇ ਪ੍ਰਧਾਨ ਚੰਦਨ ਸਿੰਘ ਨੇਗੀ ਸਾਹਿਬ ਤੇ ਸਮੁੱਚੀ ਜਿਹੜੀ ਟੀਮ ਹੈ, ਕਿਉਂਕਿ ਸਾਡੇ ਜਿਹੜੇ ਸ਼ਹਿਰ ਦੀਆਂ ਧਾਰਮਿਕ ਸੰਸਥਾਨ ਨੇ, ਸਮਾਜ ਸੇਵੀ ਸੰਸਥਾਨ ਨੇ, ਇਹ ਸਾਡੇ ਸ਼ਹਿਰ ਦੀਆਂ ਧਰੋਹਰਾਂ ਨੇ ਤੇ ਅੱਜ ਸਨਾਤਨ ਨੂੰ ਘਰ ਘਰ ਪਹੁੰਚਾਉਣ ਦੇ ਵਿੱਚ, ਜਨ ਜਨ ਕੋਲ ਪਹੁੰਚਾਉਣ ਦੇ ਵਿੱਚ, ਹਰੇਕ ਦੇ ਬੱਚਿਆਂ ਦੇ ਮਨ ਮਨ ਦੇ ਵਿੱਚ ਪਹੁੰਚਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਅਸੀਂ ਹਮੇਸ਼ਾ ਦੀ ਤਰ੍ਹਾਂ ਪੱਤਰਕਾਰ ਭਾਈਚਾਰੇ ਵੱਲੋਂ, ਸਾਡੇ ਰਾਜਕੁਮਾਰ ਮੈਂਡਰੋ ਜੀ ਬੜੇ ਸਤਿਕਾਰਯੋਗ ਸ਼ਖਸੀਅਤ ਨੇ, ਕਿਉਂਕਿ ਪੱਤਰਕਾਰੀ ਦੇ ਨਾਲ ਨਾਲ ਸਮਾਜ ਸੇਵੀ ਸੰਸਥਾਨ ਹੋਣ, ਧਾਰਮਿਕ ਸੇਵੀ ਸੰਸਥਾਨ ਹੋਣ, ਉਹਨਾਂ ਸਾਰਿਆਂ ਦੇ ਵਿੱਚ ਉਹਨਾਂ ਦਾ ਕੰਟਰੀਬਿਊਸ਼ਨ ਸੈਲਿਊਟੇਬਲ ਹੈ, ਕਿਉਂਕਿ ਸਮੇਂ ਚੋਂ ਸਮਾਂ ਕੱਢਣਾ ਆਪਣੇ ਆਪ 'ਚ ਇੱਕ ਕਲਾ ਹੈ ਜੀ। ਤੇ ਉਹਨਾਂ ਦਾ ਵੀ ਰੁਝਾਨ ਹੈ ਜਿਹੜਾ ਬੜਾ ਬਿਜ਼ੀ ਹੁੰਦਾ ਹੈ। ਸਾਡੇ ਸਾਰੇ ਪੱਤਰਕਾਰ ਭਾਈਚਾਰਾ, ਵਿੱਕੀ ਵਡੇਰਾ ਸਾਹਿਬ ਬੈਠੇ ਨੇ, ਸੁਮਨ ਮੈਡਮ ਬੈਠੇ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਪੰਮਾ ਜੀ ਬੈਠੇ ਨੇ, ਹਰਪ੍ਰੀਤ ਸਿੰਘ ਤੱਕੜ ਸਾਹਿਬ, ਭੱਲਾ ਸਾਹਿਬ, ਕਮਲ ਜੀ, ਸਾਰੇ ਹੀ ਸਤਿਕਾਰਯੋਗ ਨੇ। ਸਾਰਿਆਂ ਦੇ ਨਾਮ, ਸਾਰੇ ਤੁਸੀਂ ਮੈਂਬਰ ਸਾਹਿਬਾਨ ਵੀ ਸਤਿਕਾਰਯੋਗ ਹੋ। ਸਾਡਾ ਵੀ ਇਹੀ ਮੰਤਵ ਹੁੰਦਾ ਹੈ ਜੀ ਕਿ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਜਦੋਂ ਧਾਰਮਿਕ ਆਯੋਜਨ ਆਯੋਜਿਤ ਕਰਦੇ ਹੋ ਤਾਂ ਬਹੁਤ ਵਧੀਆ ਢੰਗ ਨਾਲ ਕਰਦੇ ਹੋ। ਤੇ ਸ਼ਹਿਰ ਦੇ ਵਿੱਚ ਇਸ ਟਾਈਮ ਸ਼ਹਿਰ ਦੀ ਕਹਿ ਲਈਏ ਨਵੀਂ ਜਨਰੇਸ਼ਨ ਦੀ ਵੀ ਮੈਂਡਰੋ ਜੀ ਇਹ ਜ਼ਰੂਰਤ ਹੈ ਕਿ ਸਨਾਤਨ ਦਾ ਜਿਹੜਾ ਪ੍ਰਚਾਰ ਹੈ ਉਹਨਾਂ ਤੋਂ ਸਟਾਰਟ ਕੀਤਾ ਜਾਵੇ। ਆਪਾਂ ਲੋਕ ਤਾਂ ਆਪਣੀ ਭਲੀ ਨਿਭਾ ਰਹੇ ਹਾਂ, ਨਿਭਾ ਕੇ ਚਲੇ ਜਾਵਾਂਗੇ। ਅੱਜ ਜਿੱਥੇ ਅੱਜ ਦੀ ਪੀੜ੍ਹੀ ਮੋਬਾਈਲ ਐਡਿਕਟ ਹੋ ਚੁੱਕੀ ਹੈ, ਕੁਝ ਹੋਰ ਚੀਜ਼ਾਂ ਦੀ ਐਡਿਕਟ ਹੋ ਚੁੱਕੀ ਹੈ, ਤਾਂ ਉਹਨਾਂ ਨੂੰ ਆਪਣੇ ਸਨਾਤਨ ਵੱਲ ਮੋੜਨ ਦੇ ਲਈ ਜਿਹੜਾ ਸ਼ਰਮਾ ਜੀ ਵੱਲੋਂ ਉਪਰਾਲਾ ਹੈ ਕਿ ਬੱਚਿਆਂ ਦਾ ਕੁਇਜ਼ ਕੰਟੈਸਟ ਚਲਾਉਂਦੇ ਹੋ ਤੁਸੀਂ, ਖਾਸ ਕਰਕੇ ਧਾਰਮਿਕ ਚੀਜ਼ਾਂ ਨੂੰ ਆਧਾਰ ਬਣਾ ਕੇ, ਉਹ ਆਪਣੇ ਆਪ ਦੇ ਵਿੱਚ ਬਹੁਤ ਹੀ ਸ਼ਲਾਘਾਯੋਗ ਹੈ। ਤੇ ਮੈਂ ਤਾਂ ਇਹੀ ਬੇਨਤੀ ਕਰਦਾ ਵਾਂ ਕਿ ਰੱਬ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ, ਤੁਹਾਨੂੰ ਸਿਹਤਯਾਬ ਕਰੇ, ਕਿਉਂਕਿ ਤੁਹਾਡਾ ਸਿਹਤਯਾਬ ਹੋਣਾ ਸਾਡੇ ਸਮਾਜ ਦੇ ਲਈ, ਸਾਡੇ ਸਨਾਤਨ ਦੇ ਲਈ, ਸਾਰਿਆਂ ਦੇ ਲਈ ਹੀ ਸਿਹਤਯਾਬੀ ਹੈ। ਇੱਕ ਵਾਰੀ ਫੇਰ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਰਾਧਾ ਕ੍ਰਿਸ਼ਨ ਸੇਵਾ ਸਮਿਤੀ ਦੇ ਪ੍ਰਧਾਨ ਜੀ, ਸਮੁੱਚੇ ਅਹੁਦੇਦਾਰ ਸਾਹਿਬਾਨ, ਸਮੁੱਚੇ ਮੈਂਬਰ ਸਾਹਿਬਾਨਾਂ ਨੂੰ ਵਧਾਈ ਹੈ ਜੀ, ਕਿਉਂਕਿ ਅਹੁਦੇਦਾਰ ਨਹੀਂ ਹੈਗੇ, ਇਹ ਮੈਕਸਿਮਮ ਸੇਵਾਦਾਰ ਨੇ ਜਿਹੜੇ ਕਿ ਨਿਸ਼ਕਾਮ ਨਿਸਵਾਰਥ ਹੋ ਕੇ ਸਮਾਜ ਦੀ ਤੇ ਸਨਾਤਨ ਦੀ ਸੇਵਾ ਕਰਦੇ ਨੇ। ਹੁਣ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਇੱਕ ਵਾਰੀ ਜੈ ਸ਼੍ਰੀ ਰਾਮ ਦਾ ਨਾਰਾ ਲਾਉਂਦੇ ਆ ਤਾਂ ਕਿ ਆਪਾਂ ਇਸ ਤੋਂ ਅੱਗੇ ਵਧਾ ਸਕੀਏ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਹੈਪੀ ਮਲਹੋਤਰਾ ਜੀ, ਵਾਈਸ ਪ੍ਰਧਾਨ ਭਵਨ ਬੰਟੀ ਜੀ ਤੇ ਬਾਕੀ ਸਾਡੀ ਪੂਰੀ ਟੀਮ। ਸਾਡੀ ਪੂਰੀ ਟੀਮ। ਉਸ ਤੋਂ ਬਾਅਦ ਜੀ ਵਿੱਕੀ ਵਡੇਰਾ ਜੀ ਦਾ ਸਨਮਾਨ ਕਰਨਾ ਜੀ ਸੰਸਥਾ ਵੱਲੋਂ। ਵਿੱਕੀ ਵਡੇਰਾ, ਹਰਪ੍ਰੀਤ ਆਹਲੂਵਾਲੀਆ ਜੀ, ਉਹ ਵੀ ਸਟੇਜ ਤੇ ਆ ਜਾਣ ਜੀ। ਉਹਨਾਂ ਦਾ ਵੀ ਸੰਸਥਾ ਵੱਲੋਂ ਸਨਮਾਨ ਕੀਤਾ, ਉਹਨਾਂ ਦਾ ਵੀ ਸਨਮਾਨ ਕੀਤਾ ਜਾਊਗਾ।